ਸਾਦ ਸੰਗਤ ਜੀ ਕਈ ਭੈਣ ਭਰਾਵਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਹ ਬਹੁਤ ਜ਼ਿਆਦਾ ਨਿਰਾਸ਼ ਹੋ ਚੁੱਕੇ ਹਨ 네ਗੇਟਿਵਿਟੀ ਨੇ ਉਹਨਾਂ ਨੂੰ ਚਾਰ ਚੁਪੇਰੇ ਘੇਰ ਰੱਖਿਆ ਹੈ ਉਹ ਕਹਿੰਦੇ ਹਨ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਔਖੇ ਹਾਂ ਕਿਉਂਕਿ ਦੁੱਖ ਤਕਲੀਫਾਂ ਨੇ ਪਰੇਸ਼ਾਨੀਆਂ ਨੇ ਸਾਨੂੰ ਚਾਰੇ ਪਾਸਿਓਂ ਘੇਰ ਰੱਖਿਆ ਹੈ ਸਾਨੂੰ ਤਾਂ ਇੰਜ ਲੱਗਦਾ ਵੀ ਅਸੀਂ ਜਿਵੇਂ ਰੱਬ ਨੇ ਸਾਡੀ ਕਿਸਮਤ ਦੇ ਵਿੱਚ ਸੁੱਖ ਲਿਖੇ ਹੀ ਨਹੀਂ ਹਨ ਰੱਬ ਨੇ ਸਾਡੀ ਕਿਸਮਤ ਦੇ ਵਿੱਚ ਤਾਂ ਬਸ ਦੁੱਖ ਹੀ ਦੁੱਖ ਤਕਲੀਫਾਂ ਹੀ ਲਿਖ ਕੇ ਭੇਜੀਆਂ ਨੇ ਜੋ ਅਸੀਂ ਭੁਗਤ ਰਹੇ ਹਾਂ ਕਹਿੰਦੇ ਅਸੀਂ ਆਪਣੇ ਜੀਵਨ ਨੂੰ ਸੁਧਾਰਨ ਦੇ ਲਈ ਇਹਨਾਂ ਦੁੱਖਾਂ ਤਕਲੀਫਾਂ ਤੋਂ ਖਿਹੜਾ ਛਡਾਉਣ ਦੇ ਲਈ ਸਭ ਕੁਝ ਕਰਕੇ ਦੇਖ ਲਿਆ ਜਿਵੇਂ ਕੋਈ ਕਹਿੰਦਾ ਅਸੀਂ ਉਵੇਂ ਹੀ ਕਰ ਲੈਂਦੇ ਆ ਪੂਜਾ ਪਾਠ ਕਰਕੇ ਵੀ ਦੇਖ ਲਏ ਰੱਬ ਅੱਗੇ ਅਰਦਾਸਾਂ ਕਾਰ ਕਰ ਦੇਖ ਲਈਆਂ ਨੇ ਜੇ ਕੋਈ ਟੋਟਕਾ ਦੱਸਦਾ ਉਪਾਅ ਦੱਸਦਾ ਅਸੀਂ ਉਹ ਵੀ ਕੰਮ ਕਰਕੇ ਦੇਖ ਲਿਆ ਪਰ ਸਾਡੇ ਜੀਵਨ ਦੇ ਵਿੱਚ ਕੋਈ ਸੁਧਾਰ ਨਹੀਂ ਹੋਇਆ ਸਾਡਾ ਜੀਵਨ ਉਵੇਂ ਦਾ ਉਵੇਂ ਹੈ ਬਿਲਕੁਲ ਨਹੀਂ ਬਦਲਿਆ ਦੁੱਖ ਤਕਲੀਫਾਂ ਦੇ ਨਾਲ ਭਰਿਆ ਪਿਆ ਹੈ ਸਾਧ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਐਸਾ ਨੁਕਤਾ ਇੱਕ ਐਸਾ ਉਪਾਅ ਸਾਂਝਾ ਕਰਨ ਜਾ ਰਹੇ ਹਾਂ ਜੇਕਰ ਤੁਸੀਂ ਇਹ ਕੰਮ ਕਰ ਲਿਆ ਕਰ ਲਿਆ ਅਤੇ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੇ ਹਾਂ ਕਿ ਤੁਹਾਡੀ ਜ਼ਿੰਦਗੀ ਵੀ ਬਦਲੇਗੀ ਤੁਹਾਡੀ ਕਿਸਮਤ ਵੀ ਬਦਲੇਗੀ ਇਹ ਨੁਕਤਾ ਇਹ ਉਪਾਅ ਕਿਹੜਾ ਹੈ ਬਸ ਆਪਣੇ ਦਿਨ ਦੀ ਸ਼ੁਰੂਆਤ ਕਰਨ ਦਾ ਤਰੀਕਾ ਬਦਲਣਾ ਹੈ ਦਿਨ ਦੀ ਸ਼ੁਰੂਆਤ ਕਰਨ ਦਾ ਤਰੀਕਾ ਬਦਲਣ ਦੇ ਨਾਲ ਤੁਹਾਡੀ ਜ਼ਿੰਦਗੀ ਤੁਹਾਡੀ ਕਿਸਮਤ ਆਪਣੇ ਆਪ ਹੀ ਬਦਲਨੀ ਸ਼ੁਰੂ ਹੋ ਜਾਵੇਗੀ ਤਾਂ ਫਿਰ ਦਿਨ ਦੀ ਸ਼ੁਰੂਆਤ ਕਿੰਜ ਕਰਨੀ ਹੈ ਇੱਕ ਤਾਂ ਆਪਣੇ ਸਵੇਰੇ ਸਵੇਰੇ ਉੱਠਣ ਦਾ ਸਮਾਂ ਬਦਲੋ ਜੇਕਰ ਤੁਸੀਂ ਬਹੁਤ ਜ਼ਿਆਦਾ ਲੇਟ ਉੱਠਦੇ ਹੋ ਤਾਂ ਸਵੇਰੇ 5 ਵਜੇ ਤੱਕ ਉੱਠਣ ਦੀ ਕੋਸ਼ਿਸ਼ ਕਰੋ 2 ਤੋਂ 5 ਦੇ ਵਿਚਕਾਰ ਹਰ ਹਾਲ ਦੇ ਵਿੱਚ ਉੱਠ ਜਾਓ ਜਿਵੇਂ ਮਰਜ਼ੀ ਉਠੋ ਭਾਵੇਂ ਤੁਹਾਨੂੰ అలਾਰਮ ਦੀ ਸਹਾਇਤਾ ਲੈਣੀ ਪਵੇ ਭਾਵੇਂ ਕਿਸੇ ਇਨਸਾਨ ਦੀ ਸਹਾਇਤਾ ਲੈਣੀ ਪਵੇ ਬਸ ਅਮਰਤ ਵੇਲੇ ਦੇ ਵਿੱਚ ਉਠੋ ਜੇ 2 ਤੋਂ 4 ਦੇ ਵਿੱਚ ਉੱਠ ਸਕਦੇ ਹੋ ਤਾਂ ਸਭ ਤੋਂ ਵਧੀਆ ਗੱਲ ਜੇ 4 ਵਜੇ ਤੱਕ ਵੀ ਜਾਗ ਨਹੀਂ ਆਉਂਦੀ ਤਾਂ ਫਿਰ ਹੱਦ 5 ਵਜੇ ਤੱਕ ਤਾਂ ਜ਼ਰੂਰ ਉੱਠਣਾ ਪੈਂਦਾ ਹੈ ਤੇ ਉੱਠਦਿਆਂ ਸਾਰ ਹੀ ਕੀ ਕਰਨਾ ਹੈ ਜਦੋਂ ਸੜੀ ਅੱਖ ਖੁੱਲਦੀ ਆ ਬਿਸਤਰੇ ਤੇ ਲੰਮੇ ਪਿਆ ਪਿਆ ਹੀ ਆਪਣਾ ਮਨ ਗੁਰੂ ਦੇ ਚਰਨਾਂ ਦੇ ਨਾਲ ਜੋੜ ਦੇਣਾ ਹੈ ਆਪਣੀ ਰਸਨਾ ਤੋਂ ਬੋਲਣਾ ਹੈ ਵਾਹਿਗੁਰੂ ਫਿਰ ਆਪਣੇ ਬਿਸਤਰ ਤੇ ਚੌਕੜਾ ਮਾਰ ਕੇ ਬੈਠ ਜਾਣਾ ਹੈ ਤੁਹਾਨੂੰ ਇਸ਼ਨਾਨ ਕਰਨ ਦੀ ਲੋੜ ਨਹੀਂ ਤੁਹਾਨੂੰ ਹੱਥ ਮੂੰਹ ਧੋਣ ਦੀ ਲੋੜ ਨਹੀਂ ਬਸ ਜਿਵੇਂ ਉੱਠੇ ਉਵੇਂ ਹੀ ਆਪਣੇ ਬਿਸਤਰ ਤੇ ਚੌਕੜਾ ਮਾਰ ਕੇ ਬੈਠ ਜਾਣਾ ਹੈ ਅੱਖਾਂ ਬੰਦ ਕਰ ਲੈਣੀਆਂ ਨੇ ਅਤੇ ਪਿਆਰ ਦੇ ਵਿੱਚ ਭਿੱਜ ਕੇ ਵਾਹਿਗੁਰੂ ਜੀ ਨੂੰ ਯਾਦ ਕਰਨਾ ਹੈ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ ਜੇਕਰ ਤੁਸੀਂ ਪਿਆਰ ਦੇ ਵਿੱਚ ਭਿੱਜ ਕੇ ਸਿਰਫ 5 ਮਿੰਟ ਵੀ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰ ਲਿਆ ਤਾਂ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਹ 5 ਮਿੰਟ ਕਰਕੇ ਤੁਹਾਡੇ ਉੱਤੇ ਕਿੰਨੀ ਕਿਰਪਾ ਹੋ ਜਾਣੀ ਹੈ ਏ ਜਿਹੜਾ ਤੁਸੀਂ ਸਵੇਰੇ ਸਵੇਰੇ ਚੌਂਕੜਾ ਮਾਰ ਕੇ ਵਾਹਿਗੁਰਜੀ ਦਾ ਨਾਮ ਲਿਆ ਵਾਹਿਗੁਰਜੀ ਨੂੰ ਯਾਦ ਕੀਤਾ ਯਕੀਨ ਕਰਕੇ ਜਾਣਿਓ ਜਦੋਂ ਤੁਸੀਂ ਚੌਂਕੜਾ ਖੋਲੋਗੇ ਤੁਹਾਨੂੰ ਨਹੀਂ ਪਤਾ ਤੁਹਾਡੀ ਝੋਲੀ ਦੇ ਵਿੱਚ ਪਰਮ ਪਿਤਾ ਪਰਮਾਤਮਾ ਜੀ ਨੇ ਕਿੰਨੀਆਂ ਖੁਸ਼ੀਆਂ ਕਿੰਨੀਆਂ ਬਰਕਤਾਂ ਪਾ ਦਿੱਤੀਆਂ ਹੋਣਗੀਆਂ ਇਹ ਤੁਹਾਨੂੰ ਕੁਝ ਸਮੇਂ ਤੋਂ ਬਾਅਦ ਪਤਾ ਲੱਗੇਗਾ ਸਿਰਫ 5 ਮਿੰਟ ਜਪਨ ਦਾ ਇਨਾ ਫਾਲ ਹੈ ਤੇ ਜੇਕਰ ਕੋਈ 2 ਢਾਈ ਘੰਟੇ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰ ਲੈਂਦਾ ਹੈ ਪਰਮਾਤਮਾ ਦਾ ਨਾਮ ਜਪ ਲਵੇ ਤਾਂ ਫਿਰ ਕੋਈ ਅੰਦਾਜ਼ਾ ਹੀ ਨਹੀਂ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦਾ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਕਿ ਅੰਮ੍ਰਿਤ ਵੇਲੇ ਦੇ ਇਹ 3 ਘੰਟੇ ਜ਼ਰੂਰ ਸੰਭਾਲੋ ਇਹਦੇ ਵਿੱਚ ਨਾਮ ਸਿਮਰਨ ਕਰੋ ਗੁਰਬਾਣੀ ਦਾ ਪਾਠ ਕਰੋ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਹਿ ਰਹੇ ਹਾਂ ਕਿ ਜੇਕਰ ਤੁਹਾਡੇ ਤੋਂ ਅੰਮ੍ਰਿਤ ਵੇਲੇ ਦੇ 2.5 3 ਘੰਟੇ ਨਹੀਂ ਸੰਭਾਲੇ ਜਾਂਦੇ ਤਾਂ ਤੁਸੀਂ ਸਿਰਫ 5 ਮਿੰਟ ਸੰਭਾਲਨੇ ਸ਼ੁਰੂ ਕਰ ਦਿਓ ਜਿਵੇਂ ਤੁਹਾਨੂੰ ਦੱਸਿਆ ਕਿ ਇਸ ਤਰੀਕੇ ਦੇ ਨਾਲ ਆਪਣੇ ਦਿਨ ਦੀ ਸ਼ੁਰੂਆਤ ਕਰਨੀ ਸ਼ੁਰੂ ਕਰ ਦਿਓ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲ ਜਾਵੇਗਾ ਬਸ ਉੱਠਦਿਆਂ ਸਾਰ ਹੀ ਆਪਣਾ ਮਨ ਗੁਰੂ ਦੇ ਚਰਨਾਂ ਦੇ ਨਾਲ ਜੋੜ ਦੇਣਾ ਹਰ ਇੱਕ ਇਨਸਾਨ ਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਜ਼ਰੂਰ ਆਉਂਦੀ ਹੈ ਪਰਮ ਪਿਤਾ ਪਰਮਾਤਮਾ ਜੀ ਇੱਕ ਵਾਰ ਹਰ ਇਨਸਾਨ ਨੂੰ ਉਠਾਉਣ ਦਾ ਯਤਨ ਕਰਦੇ ਹਨ ਆਪਣੇ ਹਰ ਇੱਕ ਬੱਚੇ ਨੂੰ ਆਪਣੀ ਗੋਦ ਦਾ ਨਿਘ ਦੇਣਾ ਚਾਹੁੰਦੇ ਹਨ ਇਸ ਕਰਕੇ ਪਰਮ ਪਰਮ ਪਿਤਾ ਪਰਮਾਤਮਾ ਜੀ ਕਿਸੇ ਨਾ ਕਿਸੇ ਬਹਾਨੇ ਨਾਲ ਜ਼ਰੂਰ ਉਠਾਉਂਦੇ ਹਨ ਤੁਸੀਂ ਖੁਦ ਮਹਿਸੂਸ ਕੀਤਾ ਹੋਵੇਗਾ ਕਿ ਕਈ ਵਾਰ ਕਿਸੇ ਨੂੰ ਰਾਤ 2 ਵਜੇ ਤੋਂ ਬਾਅਦ ਪਿਆਸ ਲੱਗਦੀ ਹੈ ਕੋਈ ਕਿਰਿਆ ਸੋਧਣ ਦੇ ਲਈ ਉੱਠ ਜਾਂਦਾ ਹੈ ਕੋਈ ਤਬਕ ਕੇ ਉੱਠਿਆ ਕੋਈ ਡਰ ਕੇ ਉੱਠਿਆ ਕਿਸੇ ਨੂੰ ਸਰਦੀ ਗਰਮੀ ਦਾ ਅਹਿਸਾਸ ਹੋਇਆ ਉਹਨੇ ਤਾਂ ਪਾਸਾ ਪਲਟਿਆ ਕਈ ਭੈਣ ਭਰਾ ਤਾਂ ਟਾਈਮ ਦੇਖ ਕੇ ਫਿਰ ਤੋਂ ਸੋ ਜਾਂਦੇ ਹਨ ਅਤੇ ਕਈ ਟਾਈਮ ਦੇਖ ਕੇ ਉੱਠ ਕੇ ਬੈਠ ਜਾਂਦੇ ਹਨ ਅਤੇ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੰਦੇ ਹਨ ਉੱਠ ਕੇ ਨਾਮ ਉਹੀ ਜਪਦੇ ਹਨ ਜਿਨ੍ਹਾਂ ਨੂੰ ਇਸ ਵੇਲੇ ਦੀ ਕੀਮਤ ਦਾ ਪਤਾ ਹੈ ਸਾਧ ਸੰਗਤ ਜੀ ਇਹ ਵੇਲਾ ਬਹੁਤ ਪਾਵਰਫੁਲ ਹੈ ਇਸ ਵੇਲੇ ਦੀ ਜਿੰਨੀ ਤਾਰੀਫ ਕਰੀਏ ਜਿੰਨੀ ਵਡਿਆਈ ਕਰੀਏ ਘੱਟ ਹੈ ਇਸ ਵੇਲੇ ਦੀ ਤਾਕਤ ਇਸ ਵੇਲੇ ਦੀ ਕੀਮਤ ਤੁਹਾਨੂੰ ਖੁਦ ਇਸ ਵੇਲੇ ਦੇ ਵਿੱਚ ਉੱਠ ਕੇ ਹੀ ਪਤਾ ਲੱਗੇਗੀ ਤੁਸੀਂ ਲਗਾਤਾਰ 21 ਦਿਨ ਤੱਕ ਓਖੇ ਸੋਖੇ 2 ਤੋਂ 4 ਦੇ ਵਿਚਕਾਰ ਜਾਂ 2 ਤੋਂ 5 ਵਜੇ ਦੇ ਵਿਚਕਾਰ ਉੱਠ ਜਾਓ ਸਿਰਫ 5 ਮਿੰਟ ਸੰਭਾਲਨੇ ਸ਼ੁਰੂ ਕਰਦੋ ਤੁਹਾਨੂੰ ਇਨ੍ਹਾਂ 21 ਦਿਨਾਂ ਦੇ ਵਿੱਚ ਹੀ ਰਿਜ਼ਲਟ ਮਿਲਨੇ ਸ਼ੁਰੂ ਹੋ ਜਾਣਗੇ ਅਤੇ ਜਦੋਂ ਲਗਾਤਾਰ ਤੁਸੀਂ 21 ਦਿਨ ਅੰਮ੍ਰਿਤ ਵੇਲੇ ਉੱਠੋਗੇ ਉੱਠ ਕੇ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋਗੇ ਜਪੋਗੇ ਤਾਂ ਮਾਲਕ ਦੀ ਕਿਰਪਾ ਦੇ ਨਾਲ ਇਸ ਤਰ੍ਹਾਂ ਦਿਨ ਦੀ ਸ਼ੁਰੂਆਤ ਕਰਨੀ ਤੁਹਾਡੀ ਆਦਤ ਬਣ ਜਾਵੇਗੀ ਕਿਉਂਕਿ ਕਮਾਈ ਵਾਲੇ ਸੰਤ ਮਹਾਪੁਰਖ ਜੀ ਅਕਸਰ ਹੀ 21 ਦਿਨ ਦਾ ਨੇਮ ਦਿੰਦੇ ਨੇ ਜਾਂ 40 ਦਿਨ ਦਾ ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਜੋ ਕੰਮ ਆਪਾਂ ਲਗਾਤਾਰ 21 ਦਿਨ ਕਰਦੇ ਆ ਜਾਂ ਫਿਰ 40 ਦਿਨ ਕਰਦੇ ਆ ਤਾਂ ਉਹ ਕੰਮ ਕਰਨਾ ਸਾਡੀ ਆਦਤ ਸਾਡਾ ਸੁਭਾਅ ਬਣ ਜਾਂਦਾ ਹੈ ਉਹ ਕੰਮ ਕਰਨ ਦੇ ਵਿੱਚ ਫਿਰ ਸਾਨੂੰ ਕੋਈ ਵੀ ਦਿੱਕਤ ਕੋਈ ਪਰੇਸ਼ਾਨੀ ਨਹੀਂ ਆਉਂਦੀ ਸਾਡਾ ਧਿਆਨ ਆਪਣੇ ਆਪ ਹੀ ਉਸ ਕੰਮ ਵੱਲ ਜਾਂਦਾ ਹੈ ਉਸ ਚੀਜ਼ ਵੱਲ ਜਾਂਦਾ ਹੈ ਸੋ ਇਸ ਕਰਕੇ ਲਗਾਤਾਰ 21 ਦਿਨ ਓਖੇ ਸੋਖੇ ਤੁਸੀਂ ਇਸ ਵੇਲੇ ਦੇ ਵਿੱਚ ਉੱਠੋ ਅਤੇ ਉੱਠ ਕੇ ਸਿਰਫ ਗੁਰ ਮੰਤਰ ਜਪੋ ਜੇ ਮੂਲ ਮੰਤਰ ਦਾ ਜਾਪ ਕਰਨਾ ਹੈ ਤਾਂ ਉਹ ਵੀ ਕਰ ਸਕਦੇ ਹੋ ਜੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਸਕਦੇ ਹੋ ਤਾਂ ਉਸ ਤੋਂ ਵਧੀਆ ਗੱਲ ਹੋਰ ਕੋਈ ਨਹੀਂ ਹੋ ਸਕਦੀ ਮਤਲਬ ਆਪਣਾ ਨੇਮ ਵਧਾਈ ਵਧਾਈ ਜਿੰਨਾ ਮਰਜੀ ਜਾਓ ਪਰ ਜੇ ਤੁਸੀਂ ਘੱਟੋ ਘੱਟ ਪੁੱਛਦੇ ਹੋ ਕਿ ਕਿੰਨਾ ਸਮਾਂ ਬੈਠੀਏ ਤਾਂ ਫਿਰ ਤੁਹਾਨੂੰ ਇਹ ਸਲਾਹ ਦਿੰਦੇ ਹਾਂ ਕਿ ਸਿਰਫ 5 ਮਿੰਟ ਸੰਭਾਲ ਕੇ ਦੇਖ ਲਓ ਇਹ 5 ਮਿੰਟ ਦੀ ਤਾਕਤ ਇਹ 5 ਮਿੰਟ ਦੀ ਪਾਵਰ ਨੇ ਤੁਹਾਡੀ ਜ਼ਿੰਦਗੀ ਬਦਲ ਦੇਣੀ ਹੈ ਅਤੇ ਤੁਹਾਨੂੰ ਗੁਰੂ ਚਰਨਾਂ ਦੇ ਨਾਲ ਗੰਢ ਦੇਣਾ ਹੈ ਇਹ ਮੈਂ ਗੁਰੂ ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿਉਂਕਿ ਅੰਮ੍ਰਿਤ ਵੇਲੇ ਦਾ ਜਪਿਆ ਹੋਇਆ ਕੂਰੇ ਦਿਨ ਦੇ ਨਾਲ ਨਹੀਂ ਮਿਲਦਾ ਸਵੇਰ ਦਾ ਵੇਲਾ ਬਹੁਤ ਸ਼ਾਂਤ ਅਤੇ ਪਵਿੱਤਰ ਵੇਲਾ ਹੈ ਕਿਉਂਕਿ ਇਸ ਵੇਲੇ ਦੇ ਵਿੱਚ ਰੱਬ ਦੇ ਰੰਗ ਵਿੱਚ ਰੰਗੀਆਂ ਰੂਹਾਂ ਉੱਠਦੀਆਂ ਨੇ ਅਤੇ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦੀਆਂ ਨੇ ਉਹਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੀਆਂ ਨੇ ਇਸ ਕਰਕੇ ਇਸ ਵੇਲੇ ਦੀ ਪਾਵਰ ਔਰ ਜਿਆਦਾ ਵੱਧ ਜਾਂਦੀ ਹੈ ਸੋ ਸਾਧ ਸੰਗਤ ਜੀ ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਲੈਣੀਆਂ ਹਨ ਤਾਂ ਫਿਰ ਇਸ ਤਰੀਕੇ ਦੇ ਨਾਲ ਆਪਣੇ ਦਿਨ ਦੀ ਸ਼ੁਰੂਆਤ ਕਰਕੇ ਵੇਖੋ ਅੱਗੇ ਤੁਹਾਨੂੰ ਕੁਝ ਵੀ ਸਮਝਾਉਣ ਦੀ ਦੱਸਣ ਦੀ ਲੋੜ ਹੀ ਨਹੀਂ ਪੈਣੀ ਸਿਰਫ ਇਨਾ ਕਰਨ ਦੇ ਨਾਲ ਹੀ ਤੁਹਾਡੀ ਤੰਦਰੁਸਤੀ ਤਰੱਕੀ ਦੇ ਰਾਹ ਖੁੱਲ ਜਾਣਗੇ ਅਕਲ ਤੇ ਪਏ ਪਰਦੇ ਹਟ ਜਾਣੇ ਹਨ ਤਾਂ ਫਿਰ ਕੱਲ ਤੋਂ ਹੀ ਸ਼ੁਰੂਆਤ ਕਰੋ 21 ਅਕਤੂਬਰ ਤੱਕ ਤੇ 21 ਅਕਤੂਬਰ ਨੂੰ ਦੀਵਾਲੀ ਦਾ ਤਿਉਹਾਰ ਬੰਦੀ ਛੋੜ ਦਿਵਸ ਹੈ ਜੇਕਰ ਤੁਸੀਂ ਪੂਰੇ ਪਿਆਰ ਦੇ ਵਿੱਚ ਭਿੱਜ ਕੇ ਅੰਮ੍ਰਿਤ ਵੇਲਾ ਸੰਭਾਲੋਗੇ ਨਾਮ ਜਪੋਗੇ ਤਾਂ ਕੀ ਪਤਾ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰगोविंद ਸਾਹਿਬ ਜੀ ਬੰਦੀ ਛੋੜ ਪਿਤਾ ਸਾਨੂੰ ਕਈ ਬੰਦਨਾ ਤੋਂ ਮੁਕਤ ਕਰ ਦੇ। ਉਹ ਮਾਲਕ ਦੀ ਖੁਸ਼ੀ ਦਾ ਕੋਈ ਪਤਾ ਨਹੀਂ। ਸਤਿਗੁਰ ਸੱਚੇ ਪਾਤਸ਼ਾ ਤਰਸ ਦੇ ਘਰ ਦੇ ਵਿੱਚ ਆ ਜਾਣ। ਖੁਸ਼ ਹੋ ਜਾਣ ਤਾਂ ਬੰਦੇ ਦੀ ਜਨਮ ਜਨਮਾ ਦੀ ਗਰੀਬੀ ਕੱਟ ਸਕਦੇ ਹਨ। ਜਨਮ ਜਨਮਾਂ ਦੇ ਪਾਪ ਬਖਸ਼ੇ ਜਾ ਸਕਦੇ ਹਨ। ਜਨਮ ਜਨਮਾਂ ਦੇ ਮਾੜੇ ਕਰਮਾਂ ਦੇ ਵਰਕੇ ਪਾੜੇ ਜਾ ਸਕਦੇ ਹਨ ਤਾਂ ਫਿਰ ਇਹ ਮੌਕਾ ਬਹੁਤ ਵਧੀਆ ਹੈ ਤਾਂ ਫਿਰ ਸਾਧ ਸੰਗਤ ਜੀ ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਅੰਮ੍ਰਿਤ ਵੇਲੇ ਉੱਠੋ ਉੱਠਣ ਦੀ ਕੋਸ਼ਿਸ਼ ਕਰੋ ਕਿ ਵੱਦ ਤੋਂ ਵੱਦ ਸਮਾਂ ਬੈਠ ਕੇ ਭਜਨ ਬੰਦਗੀ ਕੀਤੀ ਜਾਵੇ ਨਾਮ ਜਪਿਆ ਜਾਵੇ ਗੁਰਬਾਣੀ ਦਾ ਪਾਠ ਕੀਤਾ ਜਾਵੇ ਪਰ ਜੇ ਵੱਦ ਸਮਾਂ ਨਹੀਂ ਕੱਢ ਸਕਦੇ ਤੱਕ ਟੂ ਟੱਕ 5 ਮਿੰਟ ਵੀ ਜਪਣਾ ਸ਼ੁਰੂ ਕਰ ਦੋ ਤੁਹਾਨੂੰ ਇਹ 5 ਮਿੰਟ ਨੇ ਵੀ ਬਦਲ ਦੇਣਾ ਹੈ ਮਾਲਕ ਦੀ ਕਿਰਪਾ ਤੁਹਾਡੇ ਤੇ ਹੋਣੀ ਸ਼ੁਰੂ ਹੋ ਜਾਣੀ ਹੈ ਸੋ ਸਾਧ ਸੰਗਤ ਜੀ ਆਸ ਕਰਦੀ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ ਜੇਕਰ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਜੇਕਰ ਚੈਨਲ ਨੂੰ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ